ਬੁਢਲਾਡਾ ਬਲਾਕ ਦੇ ਪਿੰਡ ਕੁੱਲਰੀਆਂ ਵਿਖੇ ਦੱਸੀ ਕਿ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਰਾਕੇਸ਼ ਕੁਮਾਰ ਜੈਨ ਦੀ ਅਗਵਾਈ ਹੇਠ ਕੇਂਦਰ ਸਰਕਾਰ ਦੀਆਂ ਲੋਕ ਭਲਾਈ ਸਕੀਮਾਂ ਸੰਬੰਧੀ ਜਾਗਰੂਕਤਾ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਦੌਰਾਨ ਪਿੰਡ ਕੁੱਲਰੀਆਂ ਸਮੇਤ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਵੱਲੋਂ ਚਲਾਈਆਂ ਜਾਂਦੀਆਂ ਸਕੀਮਾਂ ਸੰਬੰਧੀ ਜਾਣਕਾਰੀ ਹਾਸਲ ਕੀਤੀ ਗਈ ਤੇ ਇਸ ਮੌਕੇ ਤੇ ਆਨਲਾਈਨ ਫਾਰਮ ਵੀ ਭਰਵਾਏ ਗਏ ਨੇ। ਉਹਨਾਂ ਦੱਸਿਆ ਕਿ ਇੱਕ ਕੈਂਪ ਜ਼ਿਲ੍ਹੇ ਦੇ ਹਰੇਕ ਦੇ ਪਿੰਡ ਅੰਦਰ ਲਗਾਇਆ ਜਾਵੇਗਾ।
ਪ੍ਰਧਾਨ ਜੀ, ਅੱਜ ਕੈਂਪ ਲਗਾਇਆ ਗਿਆ, ਕਿਸ ਕਿਸ ਚੀਜ਼ਾਂ ਦਾ ਕੈਂਪ ਲਗਾਇਆ ਗਿਆ?
ਇਹ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਜੋ ਦੇਸ਼ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਵਿੱਚ ਲੋਕ ਹਿੱਤ ਦੀਆਂ ਸਕੀਮਾਂ ਚਲਾਈਆਂ ਗਈਆਂ ਨੇ, ਉਹਨਾਂ ਦਾ ਫਾਇਦਾ ਹਰ ਇੱਕ ਜਨ ਜਨ ਤੱਕ ਪਹੁੰਚੇ, ਉਹਦੇ ਵਾਸਤੇ ਇੱਕ ਭਾਰਤੀ ਜਨਤਾ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਉਪਰਾਲਾ ਕੀਤਾ ਹੈ। ਹਰ ਇੱਕ ਪਿੰਡ ਦੇ ਵਿੱਚ ਜਾ ਕੇ ਅਸੀਂ ਇਹ ਕੈਂਪ ਲਗਾ ਰਹੇ ਹਾਂ। ਜਿਵੇਂ ਹੁਣ ਮਾਨਸਾ ਜ਼ਿਲ੍ਹੇ ਦੇ ਵਿੱਚ ਬੁਢਲਾਡਾ ਵਿਧਾਨ ਸਭਾ ਦੇ ਵਿੱਚ ਅੱਜ ਸਾਡਾ ਇਹ ਦੂਸਰਾ ਕੈਂਪ ਜਿਹੜਾ ਹੈਗਾ, ਇਸ ਤੋਂ ਪਹਿਲਾਂ ਇੱਕ ਬੀਰੋਕੇ ਕਲਾਂ ਦੇ ਵਿੱਚ ਕੈਂਪ ਲਗਾਇਆ ਗਿਆ। ਅੱਜ ਦੂਸਰਾ ਕੈਂਪ ਸਾਡਾ ਕੁੱਲਰੀਆਂ ਦੇ ਵਿੱਚ ਸਵੇਰੇ 9 ਵਜੇ ਤੋਂ ਚੱਲ ਰਿਹਾ ਹੈ ਔਰ ਸ਼ਾਮ ਨੂੰ 5 ਵਜੇ ਤੱਕ ਚੱਲੇਗਾ, ਜਿਹਦੇ ਵਿੱਚ ਲਗਭਗ ਹੁਣ ਤੱਕ 250-300 ਦੇ ਕਰੀਬ ਲੋਕ ਇਹਦੇ ਵਿੱਚ ਆ ਚੁੱਕੇ ਨੇ ਕੈਂਪ ਦੇ ਵਿੱਚ। ਇਸ ਕੈਂਪ ਦੇ ਵਿੱਚ ਅਸੀਂ ਪ੍ਰਧਾਨ ਮੰਤਰੀ ਆਯੁਸ਼ਮਾਨ ਯੋਜਨਾ ਦਾ ਕਾਰਡ ਬਣਾ ਕੇ ਦਿੰਦੇ ਹਾਂ ਮੌਕੇ ਤੇ। ਇਹਦੇ ਵਿੱਚ ਈ ਸ਼ਰਮ ਕਾਰਡ ਬਣਾ ਕੇ ਦਿੰਦੇ ਹਾਂ ਮੌਕੇ ਤੇ। ਇਸ ਕੈਂਪ ਦੇ ਵਿੱਚ ਪ੍ਰਧਾਨ ਮੰਤਰੀ ਆਵਾਸ ਯੋਜਨਾ ਜਿਹੜਾ ਹੈਗਾ, ਉਸ ਨੂੰ ਅਸੀਂ ਆਨਲਾਈਨ ਅਪਲਾਈ ਕਰਦੇ ਹਾਂ। ਇਹਦੇ ਵਿੱਚ ਵਿਸ਼ਵਕਰਮਾ ਯੋਜਨਾ ਦੇ ਤਹਿਤ ਜੋ ਕਿ 18 ਟਰੇਡਾਂ ਨੇ, ਉਹਨਾਂ ਦੇ ਵਿੱਚ ਕੰਮ ਕਰਨ ਵਾਲੇ ਲੋਕਾਂ ਦੇ ਫਾਰਮ ਭਰੇ ਜਾਂਦੇ ਨੇ। ਇਸ ਵਿੱਚ ਟੂਲ ਕਿੱਟ ਵੰਡ ਪ੍ਰੋਗਰਾਮ ਦੇ ਤਹਿਤ ਭੈਣਾਂ ਲਈ ਜੋ ਪ੍ਰੋਗਰਾਮ ਹੈਗਾ, ਉਹਦੇ ਫਾਰਮ ਭਰੇ ਜਾ ਰਹੇ ਨੇ। ਕਿਸਾਨ ਸਨਮਾਨ ਨਿਧੀ ਦੇ ਫਾਰਮ ਜਿਹੜੇ ਹੈਗੇ ਨੇ, ਜਿਹੜੇ ਕਿ ਭਰਾਵਾਂ ਦੇ, ਕਿਸੇ ਦੇ ਕਿਸਾਨਾਂ ਦੇ, ਕਿਸਾਨ ਵੀਰਾਂ ਦੇ ਕੋਈ ਪੈਸਾ ਰੁਕਿਆ ਹੋਇਆ ਜਾਂ ਕਿਸੇ ਦੇ ਨਵੇਂ ਕਾਰਡ ਬਣਾਉਣੇ ਨੇ, ਉਹ ਉਰੇ ਮੌਕੇ 'ਤੇ ਬਣਾਏ ਜਾ ਰਹੇ ਨੇ। ਇਸ ਤਰੀਕੇ ਨਾਲ ਇਹ ਲਗਭਗ 12-13 ਸਕੀਮਾਂ ਨੇ ਜਿਹਦਾ ਅਸੀਂ ਇੱਥੇ ਔਰ ਬੈਨੀਫਿਟ ਦੇ ਰਹੇ ਹਾਂ ਔਰ ਲੋਕ ਵੀ ਵਧੀਆ ਤਰੀਕੇ ਨਾਲ ਇਹਦਾ ਫਾਇਦਾ ਲੈ ਰਹੇ ਨੇ। ਸਾਡੇ ਕੋਲੇ ਸਵੇਰ ਦੀ ਟੀਮ ਸਾਡੀ ਜਿਹੜੀ ਹੈਗੀ ਹੈ, ਪੂਰਾ ਤਨਦੇਹੀ ਨਾਲ ਲੱਗੀ ਹੋਈ ਹੈ। ਔਰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਂ ਹੋਰ ਵੀ ਜਿਹੜੇ ਸਾਡੇ ਕੋਈ ਇਸ ਗੱਲ ਯਾਨੀ ਕਿ ਵੀ ਸਕੀਮ ਦੇ ਲਾਭ ਲੈਣ ਵਾਲੇ ਨੇ, ਉਹਨਾਂ ਨੂੰ ਬੇਨਤੀ ਹੈ, ਕਿਉਂਕਿ ਕੈਂਪ ਇਹ ਲਗਾਤਾਰ, ਜਿਵੇਂ ਹੁਣ ਕੱਲ੍ਹ ਨੂੰ ਮਲਕਪੁਰ ਭੀਮੜੇ ਦੇ ਵਿੱਚ ਲੱਗਣਾ ਹੈ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਇਹ ਕੈਂਪ ਜਿਹੜੇ ਹੈਗੇ ਨੇ ਔਰਗਨਾਈਜ਼ ਹੋ ਰਹੇ ਨੇ, ਅਤੇ ਇਸ ਕਰਕੇ ਆਪਾਂ ਜਿੱਥੇ ਵੀ ਕਿਤੇ ਇਹ ਕੈਂਪਾਂ ਦੇ ਹੈਗੇ ਨੇ, ਉੱਥੇ ਆਪਾਂ ਵੱਧ ਤੋਂ ਵੱਧ ਬੈਨੀਫਿਟ ਲਈਏ ਔਰ।